ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਅੱਜ ਦਾ ਜਿਹੜਾ ਟੌਪਿਕ ਹੈ ਵਾਹਿਗੁਰੂ ਜੀ, ਥੰਬਨੇਲ ਤੋਂ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਆਪਾਂ ਕਿਸ ਬਾਰੇ ਗੱਲਬਾਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਬਹੁਤ ਇੰਟਰਸਟਿੰਗ ਰਹਿਣ ਵਾਲੀ ਹੈ। ਤੇ ਵਾਹਿਗੁਰੂ ਜੀ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਤੁਹਾਡੇ ਸਪੋਰਟ ਕਰਨ ਨਾਲ ਵਾਹਿਗੁਰੂ ਜੀ ਮੋਟੀਵੇਸ਼ਨ ਬਣਦੀ ਹੈ, ਤੇ ਮੋਟੀਵੇਸ਼ਨ ਬਣੂਗੀ ਤਾਂ ਵੱਧ ਤੋਂ ਵੱਧ ਸਰਚ ਹੁੰਦੀ ਹੈ ਤੇ ਤੁਹਾਡੇ ਕੋਲ ਨਵੇਂ-ਨਵੇਂ ਵਿਚਾਰ ਤੁਹਾਡੇ ਅੱਗੇ ਰੱਖੇ ਜਾਂਦੇ ਆ। ਤੇ ਗੁਰੂ ਮਹਾਰਾਜ ਕਿਰਪਾ ਇਸੇ ਤਰ੍ਹਾਂ ਬਣਾਈ ਰੱਖੇ ਕਿ ਆਪਾਂ ਆਪਣੇ ਚੈਨਲ ਤੇ ਜਿਹੜੀਆਂ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹੀਏ। ਤਾਂ ਅੱਜ ਦੀ ਜਿਹੜੀ ਵੀਡੀਓ ਸੀਗੀ ਵਾਹਿਗੁਰੂ ਜੀ, ਗੁਰਬਾਣੀ ਨਾਲ ਕੁਛ ਰਿਲੇਟਿਡ ਹੈ ਤੇ ਕੁਛ ਸੋਸ਼ਲ ਨਾਲ, ਜਿਵੇਂ ਸੁਸਾਇਟੀ ਨਾਲ ਵੀ ਰਿਲੇਟਡ ਹੈ। ਬੜੀ ਸੋਹਣੀ ਅੱਜ ਦੀ ਵੀਡੀਓ ਹੈ ਕਿ ਜੋ ਅੱਜ ਦੇ ਹਰ ਇੱਕ ਉਮਰ ਦੇ ਲਈ ਆਪਾਂ ਨੂੰ ਜ਼ਰੂਰੀ ਹੈ। ਖਾਸ ਕਰਕੇ ਜਿਹੜੇ ਛੋਟੀ ਉਮਰ ਦੇ ਛੋਟੇ ਬੱਚੇ ਹੈ, ਜਿਹੜੇ 15 ਸਾਲਾਂ ਤੋਂ ਲੈ ਕੇ ਮਤਲਬ 40 ਕੁ ਸਾਲ ਤੱਕ ਦੀ ਏਜ ਦੇ ਲਈ ਬਹੁਤ ਇੰਟਰਸਟਿੰਗ ਵੀਡੀਓ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਪੋਜ਼ੀਟਿਵ ਥਿੰਕਿੰਗ ਬਾਰੇ। ਤੇ ਪੋਜ਼ੀਟਿਵ ਥਿੰਕਿੰਗ ਕਿਸ ਤਰ੍ਹਾਂ ਰੱਖੀ ਜਾ ਸਕਦੀ ਹੈ, ਕੀ ਆਪਾਂ ਨੂੰ ਇਹਦੇ ਬੈਨੀਫਿਟ ਹੈ, ਉਸ ਬਾਰੇ ਵਾਹਿਗੁਰੂ ਜੀ ਆਪਾਂ ਗੱਲਬਾਤ ਕਰਾਂਗੇ। ਤੇ ਅਕਸਰ ਇਸ ਜਿਹੜੇ ਚੈਨਲ ਤੇ ਵੀਡੀਓ ਵਾਹਿਗੁਰੂ ਜੀ ਮੈਂ ਗੁਰਬਾਣੀ ਸੰਬੰਧਿਤ ਹੀ ਲੈ ਕੇ ਆਉਂਦੀ ਰਹਿੰਦੀ ਹਾਂ, ਤੇ ਪਰ ਹੁਣ ਮੇਰਾ ਕੁਛ ਮਨ ਕਰਦਾ ਕਿ ਤੁਹਾਡੇ ਨਾਲ ਕੁਛ ਵਿਚਾਰ ਇਹੋ ਜਿਹੇ ਵੀ ਪੋਜ਼ੀਟਿਵ ਥਿੰਕਿੰਗ ਬਾਰੇ, ਬੱਚਿਆਂ ਦੇ ਸੁਧਾਰ ਬਾਰੇ, ਬੱਚਿਆਂ ਦੀਆਂ ਗਲਤੀਆਂ ਨਾਲ, ਬੱਚਿਆਂ ਨਾਲ ਆਪਾਂ ਪਿਆਰ ਕਿਵੇਂ ਵਧਾਈਏ, ਮਤਲਬ ਕੁਛ ਇਸ ਤਰ੍ਹਾਂ ਦੇ ਵੀ ਤੁਹਾਡੇ ਨਾਲ ਟੌਪਿਕ ਜਿਹੜੇ ਵਾਹਿਗੁਰੂ ਜੀ ਸਾਂਝੇ ਕੀਤੇ ਜਾਣ। ਤੇ ਤਾਂ ਕਰਕੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਹਾਂ ਆਪਾਂ, ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਵਾਹਿਗੁਰੂ ਜੀ ਸ਼ੁਰੂ ਕਰਦੇ ਹਾਂ। ਤਾਂ ਪੋਜ਼ੀਟਿਵ ਥਿੰਕਿੰਗ ਕੀ ਹੈ? ਪੋਜ਼ੀਟਿਵ ਥਿੰਕਿੰਗ ਵਾਹਿਗੁਰੂ ਜੀ ਇਹ ਹੈ ਕਿ ਆਪਾਂ ਆਪਣੇ ਲਈ ਚੰਗਾ ਸੋਚੀਏ, ਆਪਣੇ ਲਈ ਨਹੀਂ, ਆਪਾਂ ਕਿਸੇ ਲਈ ਵੀ ਚੰਗਾ ਸੋਚੀਏ। ਜਿਹੜਾ ਆਪਾਂ ਹਰ ਟਾਈਮ ਕਿਸੇ ਵੀ ਕੰਮ ਨੂੰ ਲੈ ਕੇ ਨਾ ਆਪਾਂ ਪੋਜ਼ੀਟਿਵ ਸੋਚੀਏ।
ਮੰਨ ਲਓ ਕੋਈ ਵੀ ਕੰਮ ਹੈ, ਬਹੁਤ ਜ਼ਿਆਦਾ ਡਿਫੀਕਲਟ ਹੈ ਕੰਮ, ਹੈ ਨਾ। ਦੁਨੀਆ 'ਤੇ ਅਜਿਹਾ ਕੋਈ ਕੰਮ ਨਹੀਂ ਜਿਹੜਾ ਅਸੰਭਵ ਹੈ, ਠੀਕ ਹੈ, ਇਸ ਗੱਲ ਨੂੰ ਮੰਨਿਆ ਗਿਆ ਅਤੇ ਕੋਈ ਵੀ ਇਹੋ ਜਿਹਾ ਕੰਮ ਅਸੰਭਵ ਨਹੀਂ ਹੈ। ਮੰਨ ਲਓ ਕੋਈ ਕੰਮ ਬਹੁਤ ਡਿਫੀਕਲਟ ਹੈ, ਹੈ ਨਾ, ਅਤੇ ਉਹਨੂੰ ਆਪਾਂ ਇਹ ਨਹੀਂ ਸੋਚਣਾ ਕਿ ਇਹਦੇ ਨੈਗੇਟਿਵ ਜਿਹੜੀ ਉਹ ਨੈਗੇਟਿਵ ਥਿੰਕਿੰਗ ਉਹਦੇ ਬਾਰੇ ਨਹੀਂ ਲੈਣੀ ਆਪਾਂ, ਅਤੇ ਉਹਦੇ ਬਾਰੇ ਆਪਾਂ ਪੋਜ਼ੀਟਿਵ ਥਿੰਕਿੰਗ ਹੀ ਕਰਨੀ ਆ। ਜੇਕਰ ਮੰਨ ਲਓ ਉਹ ਕੰਮ ਆਪਣਾ 100% ਨਹੀਂ ਵੀ ਆਪਣਾ ਉਹ ਸਫਲ ਹੁੰਦਾ, ਤਾਂ ਤੁਹਾਡੀ ਥਿੰਕਿੰਗ ਨਾਲ ਵਾਹਿਗੁਰੂ ਜੀ ਉਹ ਕੋਈ 20%, 40%, 50% ਜਰੂਰ ਕਵਰ ਅਪ ਹੋਊਗਾ, ਠੀਕ ਹੈ। ਤਾਂ ਕਰਕੇ ਆਪਾਂ ਨੂੰ ਵਾਹਿਗੁਰੂ ਜੀ ਪੋਜ਼ੀਟਿਵ ਥਿੰਕਿੰਗ ਹੀ ਲੈਣੀ ਚਾਹੀਦੀ ਹੈ। ਤਾਂ ਮਨੋਵਿਗਿਆਨੀਆਂ ਨੇ ਵੀ ਇਹ ਮੰਨਿਆ ਅਤੇ ਗੁਰਬਾਣੀ ਵੀ ਵਾਹਿਗੁਰੂ ਜੀ ਇਸ ਗੱਲ ਵੱਲ ਜਿਹੜਾ ਆਪਣਾ ਸੰਕੇਤ ਕਰਵਾਉਂਦੀ ਹੈ ਕਿ ਜਿਹੋ ਜਿਹਾ ਆਪਾਂ ਸੋਚਾਂਗੇ ਨਾ, ਆਪਣੇ ਨਾਲ ਹਮੇਸ਼ਾ ਉਹੋ ਜਿਹਾ ਹੀ ਹੁੰਦਾ। ਦੇਖੋ, ਹੁਣ ਆਪਾਂ ਸੁਸਾਇਟੀ ਵਿੱਚ ਬਹੁਤ ਇਹੋ ਜਿਹੇ ਇਨਸਾਨ ਦੇਖੇ ਹੋਣਗੇ ਜਿਹੜੇ ਦੂਜਿਆਂ ਦਾ ਬੁਰਾ ਸੋਚਦੇ ਆ, ਠੀਕ ਹੈ, ਉਹਨਾਂ ਨਾਲ ਆਪ ਵੀ ਬੁਰਾ ਹੀ ਹੁੰਦਾ। ਬੇਸ਼ੱਕ ਉਹ ਥੋੜ੍ਹਾ ਟਾਈਮ ਪਾ ਕੇ ਹੋ ਜਾਂਦਾ ਹੈਗਾ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਆਪਾਂ ਨੂੰ ਐਂ ਲੱਗਦਾ ਹੈਗਾ ਵੀ ਜੇ ਇਹਨੇ ਕਿਸੇ ਦਾ ਬੁਰਾ ਕੀਤਾ, ਇਹਦਾ ਆਹ ਵਧੀਆ ਹੋ ਗਿਆ, ਉਹ ਆਪਾਂ ਨੂੰ ਲੱਗਦਾ ਹੁੰਦਾ। ਥੋੜ੍ਹਾ ਟਾਈਮ ਪਾ ਪਾ ਕੇ ਵੀ ਹੋ ਜਾਂਦਾ ਇਹ ਚੀਜ਼ਾਂ, ਕਿਉਂਕਿ ਗੁਰਬਾਣੀ ਵੀ ਇਹ ਚੀਜ਼ ਲਿਖਦੀ ਹੈ ਕਿ ਜੇ ਕਿ ਆਪਾਂ ਕਿਸੇ ਦਾ ਬੁਰਾ ਸੋਚਦੇ ਹਾਂ ਨਾ, ਠੀਕ ਹੈ, ਤਾਂ ਆਪਣਾ ਬੁਰਾ ਹੀ ਹੁੰਦਾ। ਉਸ ਤਰ੍ਹਾਂ ਵਾਹਿਗੁਰੂ ਜੀ ਨੈਗੇਟਿਵ ਥਿੰਕਿੰਗ ਜੇ ਆਪਾਂ ਕਿਸੇ ਬਾਰੇ ਰੱਖਦੇ ਹਾਂ ਨਾ, ਤਾਂ ਆਪਾਂ ਨੈਗੇਟਿਵ ਹੀ ਹੁੰਦਾ। ਜਿਹੋ ਜਿਹਾ ਤੁਸੀਂ ਬੀਜੋਗੇ ਵਾਹਿਗੁਰੂ ਜੀ, ਉਹੋ ਜਿਹਾ ਹੀ ਵੱਢੋਗੇ, ਠੀਕ ਹੈ। ਹੁਣ ਪੋਜ਼ੀਟਿਵ ਥਿੰਕਿੰਗ ਆਪਣੇ ਲਈ ਕਿਵੇਂ ਜ਼ਰੂਰੀ ਹੈ, ਦੂਜਿਆਂ ਲਈ ਤਾਂ ਵਾਹਿਗੁਰੂ ਜੀ, ਕਿਉਂਕਿ ਦੂਜਿਆਂ ਲਈ ਜਿਹੜਾ ਹੈ ਨਾ, ਕੋਈ ਇੱਕ ਇਨਸਾਨ ਹੈ ਜਿਹੜਾ ਦੂਜਿਆਂ ਦਾ ਭਲਾ ਚਾਹੁੰਦਾ ਹੈ ਨਾ, ਅਤੇ ਆਪਣੇ ਲਈ ਜਿਹੜੀ ਪੋਜ਼ੀਟਿਵ ਥਿੰਕਿੰਗ ਹੈ ਉਹ ਕਿਉਂ ਜ਼ਰੂਰੀ ਹੈ, ਠੀਕ ਹੈ? ਕਿਉਂਕਿ ਆਪਾਂ ਆਪਣੇ ਆਪ ਨੂੰ ਸਭ ਤੋਂ ਵੱਧ ਪਿਆਰ ਕਰਦੇ ਹਾਂ, ਠੀਕ ਹੈ, ਕਰਨਾ ਵੀ ਚਾਹੀਦਾ ਹੈਗਾ, ਠੀਕ ਹੈ। ਆਪਣੀਆਂ ਜਿਹੜੀਆਂ ਕਮੀਆਂ ਹੈ, ਠੀਕ ਹੈ, ਉਹਨੂੰ ਕਮੀਆਂ ਕੋਈ ਨਹੀਂ ਹੁੰਦੀਆਂ ਗੀਆਂ, ਆਪਾਂ ਆਪਣੀਆਂ ਕੁਛ ਆਦਤਾਂ ਹੁੰਦੀਆਂ ਨੇ, ਠੀਕ ਹੈ, ਜਾਂ ਕੁਛ ਆਪਣੀ ਆਲਸ ਹੁੰਦੀ ਹੈ ਜੋ ਆਪਾਂ ਬਾਰ-ਬਾਰ ਬਾਰ-ਬਾਰ ਕੋਸਦੇ ਰਹਿੰਦੇ ਹਾਂ ਵੀ ਮੈਂ ਆਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ। ਵਾਹਿਗੁਰੂ ਜੀ, ਮੈਂ ਨਹੀਂ ਕਰ ਸਕਦਾ ਜਾਂ ਤੂੰ ਨਹੀਂ ਕਰ ਸਕਦਾ, ਜਾਂ ਬੱਚਿਆਂ ਨੂੰ ਕਹਿਣਾ ਵੀ ਤੂੰ ਨਹੀਂ ਕਰ ਸਕਦਾ, ਇਹ ਤਾਂ ਵਾਹਿਗੁਰੂ ਜੀ ਮੂੰਹ 'ਤੇ ਲਿਆਉਣਾ ਹੀ ਨਹੀਂ। ਨੈਗੇਟਿਵ ਤਾਂ ਲੈ ਕੇ ਹੀ ਨਹੀਂ ਆਉਣਾ ਗਾ ਬਿਲਕੁਲ। ਮੰਨ ਲਓ ਦੋ ਇਨਸਾਨ ਹੈ, ਠੀਕ ਹੈ, ਦੋਨਾਂ ਇਨਸਾਨਾਂ ਦਾ ਕੰਪੀਟੀਸ਼ਨ ਹੈ, ਤਾਂ ਵਾਹਿਗੁਰੂ ਜੀ ਇੱਕ ਇਨਸਾਨ ਨੂੰ ਦੂਜੇ ਨੂੰ ਹਰਾਉਣ ਦੀ ਖਾਤਰ ਇਹ ਥਿੰਕਿੰਗ ਨਹੀਂ ਲੈਣੀ ਚਾਹੀਦੀ ਕਿ ਉਹ ਹਾਰ ਜਾਵੇ, ਉਹ ਹਾਰ ਜਾਵੇ।
ਇਹ ਨੈਗੇਟਿਵ ਥਿੰਕਿੰਗ ਹੋ ਗਈ ਵਾਹਿਗੁਰੂ ਜੀ। ਜੇਕਰ ਆਪਾਂ ਕਵਾਂਗੇ ਨਾ ਵੀ ਉਹ ਹਾਰ ਜਾਵੇ, ਠੀਕ ਹੈ, ਆਪਾਂ ਥਿੰਕਿੰਗ ਇਹ ਲੈਣੀ ਕਿ ਮੈਂ ਜਿੱਤਾਂ, ਠੀਕ ਹੈ, ਵੀ ਮੈਂ ਜਿੱਤ ਪ੍ਰਾਪਤ ਕਰਨੀ ਹੈ, ਇਹ ਪੋਜ਼ੀਟਿਵ ਥਿੰਕਿੰਗ ਹੋਈ ਆਪਣੀ, ਠੀਕ ਹੈ। ਜੇ ਆਪਾਂ ਕਿਸੇ ਬਾਰੇ ਵੀ ਲੈ ਲਿਆ ਨਾ ਨੈਗੇਟਿਵ ਵੀ ਉਹਨੂੰ ਮੈਂ ਹਰਾਉਣਾ, ਠੀਕ ਹੈ, ਹਰਾਉਣਾ, ਉਹ ਨੈਗੇਟਿਵ ਥਿੰਕਿੰਗ ਹੋਈ, ਠੀਕ ਹੈ। ਤਾਂ ਵਾਹਿਗੁਰੂ ਜੀ ਜੋ ਜੋ ਆਪਾਂ ਸੋਚਦੇ ਆ ਨਾ, ਠੀਕ ਹੈ, ਆਪਣੇ ਆਪਣੇ ਜਿਹੜੇ ਕੰਮ ਵੀ ਉਸ ਅਨੁਸਾਰ ਹੁੰਦੇ ਆ ਅਤੇ ਆਪਣੇ ਬਾਡੀ 'ਤੇ ਉਸ ਚੀਜ਼ ਦਾ ਬਹੁਤ ਜ਼ਿਆਦਾ ਅਸਰ ਪੈਂਦਾ, ਠੀਕ ਹੈ। ਕਿਉਂਕਿ ਆਪਾਂ ਆਪਣੀ ਬਾਡੀ ਨੂੰ ਅੱਗੇ ਲੈ ਕੇ ਤੁਸੀਂ ਚੱਲੋ, ਆਪਾਂ ਸਭ ਤੋਂ ਵੱਧ ਆਪਣੀ ਬਾਡੀ ਨੂੰ ਪਿਆਰ ਕਰਦੇ ਹਾਂ, ਆਪਣੇ ਆਪ ਨੂੰ ਪਿਆਰ ਕਰਦੇ ਹਾਂ ਆਪਾਂ। ਅਤੇ ਜਿਵੇਂ ਦੇ ਵਾਹਿਗੁਰੂ ਜੀ ਆਪਾਂ ਥਿੰਕਿੰਗ ਰੱਖਦੇ ਹਾਂ ਨਾ, ਠੀਕ ਹੈ, ਅਤੇ ਉਹ ਚੀਜ਼ ਦਾ ਆਪਾਂ ਨੇ ਜਿਹੜੀ ਬਾਡੀ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈਗਾ। ਜੇ ਆਪਾਂ ਓਵਰ ਥਿੰਕਿੰਗ ਰੱਖਦੇ ਹਾਂ, ਉਹ ਚੀਜ਼ ਦਾ ਆਪਾਂ ਨੂੰ ਬਹੁਤ ਚਿੰਤਾ ਪਰੇਸ਼ਾਨੀ 'ਚ ਆਪਾਂ ਰਹਿੰਦੇ ਹਾਂ ਨਾ, ਤਾਂ ਉਹ ਚੀਜ਼ ਦਾ ਤੁਸੀਂ ਦੇਖਿਆ ਹੋਣਾ, ਜਦੋਂ ਆਪਾਂ ਚਿੰਤਾ ਪਰੇਸ਼ਾਨ 'ਚ ਬਹੁਤ ਹੁੰਦੇ ਤਾਂ ਆਪਣੀ ਬਾਡੀ ਕਿਸ ਤਰ੍ਹਾਂ ਰਿਐਕਟ ਕਰਦੀ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਕਿਹਾ ਹੈ ਕਿ ਜੇਕਰ ਆਪਾਂ ਪੋਜ਼ੀਟਿਵ ਥਿੰਕਿੰਗ ਰੱਖਦੇ ਹਾਂ ਨਾ, ਤਾਂ ਜਿਵੇਂ ਦੀ ਆਪਾਂ ਥਿੰਕਿੰਗ ਰੱਖਦੇ ਹਾਂ ਨਾ, ਉਸ ਤਰ੍ਹਾਂ ਦੀਆਂ ਵਾਈਬ੍ਰੇਸ਼ਨ ਜਿਹੜੀਆਂ ਨਿਕਲਦੀਆਂ ਨੇ ਆਪਣੇ ਤੋਂ, ਕਿ ਜਿਹੜੇ ਆਪਣੇ 'ਤੇ ਅਸਰ ਕਰਦੀਆਂ ਨੇ, ਬਹੁਤ ਜ਼ਿਆਦਾ ਅਸਰ ਕਰਦੀਆਂ ਨੇ, ਠੀਕ ਹੈ। ਅਤੇ ਜਿਵੇਂ ਦੀ ਸੋਚ ਵਾਹਿਗੁਰੂ ਜੀ ਤੁਸੀਂ ਰੱਖਦੇ ਆ, ਉਹ ਚੀਜ਼ ਦਾ ਆਪਣੇ ਸਰੀਰ 'ਤੇ ਪੂਰਾ ਪੂਰਾ ਅਸਰ ਪੈਂਦਾ ਗਾ। ਤਾਂ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਆਪਣੇ ਆਪ ਨੂੰ ਹਮੇਸ਼ਾ ਪੋਜ਼ੀਟਿਵ ਰੱਖਣਾ ਚਾਹੀਦਾ ਗਾ। ਜਿਹੜੇ ਆਪਣੇ ਆਪ ਨੂੰ ਹਮੇਸ਼ਾ ਪੋਜ਼ੀਟਿਵ ਰੱਖਦੇ ਆ, ਠੀਕ ਹੈ, ਉਹੀ ਸਫਲ ਹੁੰਦੇ ਆ। ਨੈਗੇਟਿਵ ਥਿੰਕਿੰਗ ਬਿਲਕੁਲ ਹੀ ਨਹੀਂ ਰੱਖਣੀ, ਓਵਰ ਥਿੰਕਿੰਗ ਵੀ ਨਹੀਂ ਰੱਖਣੀ ਗੀ, ਠੀਕ ਹੈ। ਆਪਣੇ ਆਪ ਨੂੰ ਵਾਹਿਗੁਰੂ ਜੀ, ਪਹਿਲਾਂ ਮੈਂ ਵੀ ਇਹਨਾਂ ਗੱਲਾਂ ਵਿੱਚ ਇੰਨਾ ਧਿਆਨ ਨਹੀਂ ਕਰਦੀ ਹੁੰਦੀ ਸੀਗੀ। ਜਿਵੇਂ ਜਿਵੇਂ ਆਪਾਂ ਚੀਜ਼ਾਂ ਬਾਰੇ ਸਰਚ ਕਰਦੇ ਹਾਂ, ਆਪਾਂ ਨੂੰ ਪਤਾ ਚੱਲਦਾ ਇਹਨਾਂ ਜਿਹੜਾ ਵੀ ਇਨਸਾਨ ਬਹੁਤ ਜ਼ਿਆਦਾ ਨੈਗੇਟਿਵ ਥਿੰਕਿੰਗ ਰੱਖਦਾ, ਠੀਕ ਹੈ, ਜਾਂ ਜਿਹਨੂੰ ਆਪਣੇ ਆਪ 'ਤੇ ਭਰੋਸਾ ਨਹੀਂ ਗਾ ਵੀ ਮੈਂ ਆਹ ਕਰ ਸਕਦਾ ਗਾ ਜਾਂ ਕਰ ਸਕਦੀ ਹਾਂ, ਠੀਕ ਹੈ। ਪੋਜ਼ੀਟਿਵ ਥਿੰਕਿੰਗ ਦੀਆਂ ਬਹੁਤ ਸਾਰੀਆਂ ਬੁੱਕਸ ਆਈਆਂ ਵੀਆਂ, ਤੁਸੀਂ ਬੁੱਕ ਪੜ੍ਹੋ, ਸਰਚ ਕਰੋ ਉਸ ਚੀਜ਼ ਬਾਰੇ, ਬੁੱਕ ਪੜ੍ਹੋ, ਠੀਕ ਹੈ, ਅਤੇ ਤੁਸੀਂ ਬਹੁਤ ਪੋਜ਼ੀਟਿਵ ਹੋ ਜਾਓਗੇ ਥਿੰਕਿੰਗ ਨੂੰ ਲੈ ਕੇ, ਠੀਕ ਹੈ। ਜਿਵੇਂ ਦਾ ਵਾਹਿਗੁਰੂ ਜੀ ਆਪਾਂ ਸੋਚਦੇ ਹਾਂ ਨਾ, ਇਨ ਫਿਊਚਰ ਉਵੇਂ ਹੀ ਹੁੰਦਾ, ਜਿਵੇਂ ਦਾ ਆਪਾਂ ਸੋਚਦੇ ਹਾਂ, ਠੀਕ ਹੈ। ਤਾਂ ਓਵਰ ਥਿੰਕਿੰਗ ਵਾਹਿਗੁਰੂ ਜੀ ਨਾ ਕਰੋ, ਸੋਚ ਰੱਖੋ ਕਿ ਮੈਂ ਇੱਕ ਚੰਗਾ ਇਨਸਾਨ ਬਣਨਾ, ਮੈਂ ਕਰ ਸਕਦਾ। ਅੱਛਾ, ਮੈਂ ਗੱਲ ਕਰ ਰਹੀ ਸੀਗੀ ਕਿ ਮੈਂ ਪਹਿਲਾਂ ਵੀ ਇਹਨਾਂ ਗੱਲਾਂ 'ਤੇ ਇੰਨਾ ਵਿਸ਼ਵਾਸ ਨਹੀਂ ਰੱਖਦੀ ਸੀਗੀ।
ਆਪਣੇ ਆਪ ਨੂੰ ਨਾ, ਆਪਣੇ ਆਪ ਨਾਲ ਗੱਲਾਂ ਕਰਿਆ ਕਰੋ। ਜਿਹੜਾ ਆਪਣਾ ਅਨਕੌਂਸ਼ੀਅਸ ਮਾਈਂਡ ਹੁੰਦਾ ਨਾ, ਅਨਕੌਂਸ਼ੀਅਸ ਆਪਣਾ ਮਨ ਹੁੰਦਾ, ਠੀਕ ਹੈ, ਉਹਦੇ ਨਾਲ ਗੱਲਾਂ ਕਰਿਆ ਕਰੋ, ਕਿਉਂਕਿ ਉਹ ਹਰ ਟਾਈਮ ਜਾਗਦਾ ਰਹਿੰਦਾ ਗਾ। ਤੁਸੀਂ ਸੁੱਤੇ ਵੀ ਹੋ, ਤੁਸੀਂ ਕਿਸੇ ਵੀ ਕੰਮ ਵਿੱਚ ਉਲਝੇ ਹੋ, ਠੀਕ ਹੈ, ਉਹ ਹਰ ਟਾਈਮ ਐਕਟਿਵ ਰਹਿੰਦਾ। ਤਾਂ ਉਹਦੇ ਨਾਲ ਗੱਲਾਂ ਕਰਿਆ ਕਰੋ ਕਿ ਮੈਂ ਇੱਕ ਚੰਗਾ ਇਨਸਾਨ ਬਣਾਂਗਾ, ਮੈਂ ਬਹੁਤ ਖੁਸ਼ ਹਾਂ, ਠੀਕ ਹੈ, ਮੈਂ ਇਹ ਕਰ ਸਕਦਾ, ਮੈਂ ਇਹ ਕਰ ਸਕਦੀ ਹਾਂ, ਠੀਕ ਹੈ, ਮੇਰੇ ਲਈ ਇਹ ਕੁਛ ਵੀ ਨਹੀਂ ਹੈ, ਮੈਂ ਕਰ ਸਕਦਾ, ਮੈਂ ਆਪਦਾ ਚੰਗਾ ਬਤੀਤ ਦਿਨ ਕਰਾਂਗਾ, ਜਿਵੇਂ ਵੀ ਹੈ, ਜੋ ਵੀ ਹੈ, ਠੀਕ ਹੈ। ਅਤੇ ਇਹ ਆਪਣੇ ਆਪ ਨਾਲ ਗੱਲਾਂ ਇਸ ਚੀਜ਼ ਦੀਆਂ ਕਰਿਆ ਕਰੋ, ਭਾਵੇਂ ਮਨ ਦੇ ਵਿੱਚ ਕਰਿਆ ਕਰੋ, ਠੀਕ ਹੈ। ਜੇਕਰ ਤੁਸੀਂ ਮੰਨ ਲਓ ਇਕੱਲੇ ਹੋ ਨਾ, ਅਤੇ ਇਕੱਲੇ ਬੋਲ ਕੇ ਵੀ ਇਹ ਗੱਲਾਂ ਕਰਦੇ ਹੋ ਨਾ, ਉਹ ਚੀਜ਼ ਦਾ ਤਾਂ ਬਹੁਤ 101% ਅਸਰ ਪੈਂਦਾ, ਠੀਕ ਹੈ। ਸਵੇਰੇ ਉੱਠ ਕੇ, ਠੀਕ ਹੈ, ਵੀ ਇਹ ਗੱਲਾਂ ਦਾ ਧਿਆਨ ਕਰਿਆ ਕਰੋ ਕਿ ਮੈਂ ਆਹ ਕਰ ਸਕਦੀ ਹਾਂ, ਇਹ ਕਰ ਸਕਦੀ ਹਾਂ, ਮੈਂ ਬਹੁਤ ਚੰਗਾ ਇਨਸਾਨ ਹਾਂ, ਠੀਕ ਹੈ। ਜਦੋਂ ਤੁਸੀਂ ਇਹ ਚੀਜ਼ਾਂ ਵਾਰ-ਵਾਰ ਕਹੋਗੇ ਨਾ ਆਪਣੇ ਆਪ ਨੂੰ ਵੀ ਮੈਂ ਬਹੁਤ ਚੰਗਾ ਇਨਸਾਨ ਹਾਂ, ਤਾਂ ਜਿਹੜੀਆਂ ਕੁਛ ਕੁਛ ਗਲਤੀਆਂ ਤੁਹਾਡੇ 'ਚ ਹੋਣਗੀਆਂ ਨਾ, ਕਈ ਗਲਤੀਆਂ ਆਪਾਂ ਨੂੰ ਪਤਾ ਹੁੰਦਾ ਵੀ ਆਪਣੀਆਂ ਗਲਤੀਆਂ ਆਪਾਂ ਗਲਤ ਕਰ ਰਹੇ ਹਾਂ, ਠੀਕ ਹੈ, ਉਹ ਹੌਲੀ ਹੌਲੀ ਤੁਹਾਡੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ ਜਦੋਂ ਆਪਾਂ ਆਪਣੇ ਆਪ ਨੂੰ ਕਹਿੰਦੇ ਹਾਂ ਨਾ, ਕਿਉਂਕਿ ਕਿਤੇ ਨਾ ਕਿਤੇ ਵਾਹਿਗੁਰੂ ਜੀ ਆਪਾਂ ਵੀ ਅਨਕੌਂਸ਼ੀਅਸ ਜਿਹੜਾ ਆਪਣਾ ਮਾਇੰਡ ਆ ਉਹਦੇ ਤੋਂ ਡਰਦੇ ਹੁੰਦੇ ਹਾਂ, ਠੀਕ ਹੈ। ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਦੇਖਿਆ ਹੁੰਦਾ ਨਾ ਵੀ ਇੱਕ ਮਨ ਸਾਹਮਣੇ ਪਿਕਚਰ ਆ ਕੇ ਖੜ੍ਹ ਜਾਂਦੀ, ਉਹ ਉਹਨੂੰ ਕੁਛ ਹੋਰ ਕਹਿੰਦੀ ਹੈ, ਮਾਇੰਡ ਕੁਛ ਹੋਰ ਕਹਿੰਦਾ ਗਾ, ਠੀਕ ਹੈ। ਉਹ ਗੱਲ ਹੈ ਵੀ ਆਪਾਂ ਰੂਹ ਤੋਂ, ਜਿਵੇਂ ਆਪਣੀ ਰੂਹ ਜਿਹੜੀ ਹੁੰਦੀ ਹੈ ਉਹ ਅੱਗੇ ਆ ਕੇ ਖੜ੍ਹ ਜਾਂਦੀ ਹੈ ਅਤੇ ਰੂਹ ਕੁਛ ਹੋਰ ਕਹਿੰਦੀ ਹੈ, ਠੀਕ ਹੈ। ਤਾਂ ਆਪਾਂ ਉਹ ਚੀਜ਼ ਤੋਂ ਡਰਦੇ ਹਾਂ ਆਪਣੇ ਆਪ ਤੋਂ, ਜਿਹੜੇ ਆਪਣੇ ਉਹ ਚੀਜ਼ ਅੰਦਰ ਜਿਹੜਾ ਮਨ ਹੁੰਦਾ, ਠੀਕ ਹੈ। ਤਾਂ ਮਨ ਨੂੰ ਕਹੋ ਕਿ ਮੈਂ ਬਹੁਤ ਚੰਗਾ ਇਨਸਾਨ ਹਾਂ, ਮੈਂ ਕਰ ਸਕਦਾ ਗਾ ਸਾਰਾ ਕੁਛ। ਆਪਣੇ ਆਪ ਨੂੰ ਨਾ ਬਹੁਤ ਜ਼ਿਆਦਾ ਪਿਆਰ ਕਰੋ ਆਪਣੇ ਆਪ ਨੂੰ, ਠੀਕ ਹੈ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਪੋਜ਼ੀਟਿਵ ਥਿੰਕਿੰਗ ਆਪਾਂ ਰੱਖ ਸਕਦੇ ਹਾਂ, ਸਫਲ ਵੀ ਜ਼ਰੂਰ ਹੋਵਾਂਗੇ। ਅੱਛਾ, ਜਿਹੜੀ ਪੋਜ਼ੀਟਿਵ ਥਿੰਕਿੰਗ ਦਾ ਜਿਹੜਾ ਰਸਤਾ ਹੈ, ਜਿਹੜੀ ਇਹਦਾ ਪੈਂਡਾ ਨਾ, ਉਹ ਲੰਮਾ ਹੋ ਸਕਦਾ, ਸਲੋਅ ਹੋ ਸਕਦਾ, ਸਲੋਅ ਵੀ ਹੋ ਸਕਦਾ, ਅਤੇ ਪਰ ਇਹ ਨਹੀਂ ਹੁੰਦਾ ਗਾ ਵੀ ਅਸਫਲ ਨਹੀਂ ਹੋਊਗਾ ਬਿਲਕੁਲ ਵੀ। ਪੋਜ਼ੀਟਿਵ ਥਿੰਕਿੰਗ ਤੁਸੀਂ ਰੱਖੋਗੇ ਨਾ, ਉਹ ਅਸਫਲ ਨਹੀਂ ਹੋਊਗਾ, ਠੀਕ ਹੈ। ਮੰਨ ਲਓ ਪੋਜ਼ੀਟਿਵ ਥਿੰਕਿੰਗ ਇਹ ਨਹੀਂ ਹੈ ਤੁਹਾਡੇ ਸਾਹਮਣੇ ਮੰਨ ਲਓ ਤੁਹਾਡੇ ਸਾਹਮਣੇ ਕੋਈ ਮੁਸ਼ਕਲ ਆਈ ਹੈ, ਠੀਕ ਹੈ। ਹੁਣ ਜੇ ਆਪਾਂ ਕਵਾਂਗੇ ਵੀ ਇਹ ਮੈਂ ਨਹੀਂ ਕਰ ਸਕਦਾ, ਇਹ ਤਾਂ ਨੈਗੇਟਿਵ ਥਿੰਕਿੰਗ ਹੋ ਗਈ, ਠੀਕ ਹੈ। ਅਤੇ ਤੁਹਾਡੇ ਅੱਗੇ ਮੁਸ਼ਕਲ ਆਈ ਹੈ ਤਾਂ ਆਪਾਂ ਸੋਚੀਏ ਵੀ ਹਾਂ, ਮੈਂ ਤਾਂ ਇਹ ਕਰ ਹੀ ਲੈਣਾ, ਕਰ ਹੀ ਲੈਣਾ, ਉਹ ਆਪਣੀ ਪੋਜ਼ੀਟਿਵ ਥਿੰਕਿੰਗ ਨਹੀਂ ਹੋਈ। ਆਪਣੀ ਪੋਜ਼ੀਟਿਵ ਥਿੰਕਿੰਗ ਇਹ ਹੈ ਵੀ ਤੁਹਾਡੇ ਅੱਗੇ ਕੋਈ ਪ੍ਰੋਬਲਮ ਖੜ੍ਹੀ ਹੋਈ ਹੈ, ਠੀਕ ਹੈ, ਉਹਨੂੰ ਪੋਜ਼ੀਟਿਵ ਮੰਨ ਕੇ ਵੀ ਇਹਨੂੰ ਮੈਂ ਕਰ ਲੂੰਗਾ ਅਤੇ ਉਹਦੇ ਸਲਿਊਸ਼ਨ ਲੱਭਣੇ, ਇਹ ਵਾਹਿਗੁਰੂ ਜੀ ਆਪਣੀ ਪੋਜ਼ੀਟਿਵ ਥਿੰਕਿੰਗ ਹੈ, ਠੀਕ ਹੈ। ਅਤੇ ਇਸ ਤਰ੍ਹਾਂ ਦੀ ਆਪਾਂ ਨੂੰ ਜਿਹੜੇ ਸਲਿਊਸ਼ਨ ਰੱਖਣੇ ਚਾਹੀਦੇ ਹੈ। ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ, ਬਹੁਤ ਵੱਡੀਆਂ ਵੱਡੀਆਂ, ਠੀਕ ਹੈ। ਅਤੇ ਮੁਸ਼ਕਲਾਂ ਤੋਂ ਹਾਰਨਾ ਨਹੀਂ ਚਾਹੀਦਾ ਗਾ, ਹਮੇਸ਼ਾ ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਚਾਹੀਦਾ ਗਾ। ਥੋੜ੍ਹਾ ਜਿਹਾ ਬੇਪਰਵਾਹੀ ਵਾਲਾ ਵੀ ਮੈਂ ਕਰ ਲੂੰਗਾ, ਇਹ ਮੁਸ਼ਕਲ ਹੈ ਜਿਹੜੀ ਉਹ ਹੱਲ ਹੋ ਜਾਣੀ ਹੈ। ਹੁਣ ਬੇਪਰਵਾਹੀ ਦਾ ਮਤਲਬ ਇਹ ਨਹੀਂ ਵੀ ਬਿਲਕੁਲ ਪਰਵਾਹ ਨਹੀਂ ਕਰਨੀ। ਕਈ ਇਨਸਾਨ ਇਹੋ ਜਿਹੇ ਹੁੰਦੇ ਆ ਨਾ ਵੀ ਕਿ ਘਰ ਦੇ ਵਿੱਚ ਕਿੰਨੀ ਵੀ ਤੁਹਾਡੇ ਪ੍ਰੋਬਲਮ ਖੜ੍ਹੀ ਹੋਊਗੀ ਜਾਂ ਤਾਂ ਕਿੰਨੀਆਂ ਤੁਹਾਡੇ 'ਤੇ ਕਬੀਲਦਾਰੀਆਂ ਨੇ, ਜ਼ਿੰਮੇਵਾਰੀਆਂ ਨੇ ਘਰ ਦੀਆਂ, ਉਹ ਚੀਜ਼ ਨੂੰ ਉਹ ਸਮਝਦੇ ਹੀ ਨਹੀਂ ਗੇ ਨਾ, ਜਿਵੇਂ ਮਰਜ਼ੀ ਘਰ ਚੱਲੀ ਜਾਂਦਾ, ਬੱਚੇ ਜਿਵੇਂ ਮਰਜ਼ੀ ਪੜ੍ਹੀ ਜਾਂਦੇ ਆ, ਠੀਕ ਹੈ, ਉਹ ਆਪਣੇ ਆਪ ਵਿੱਚ ਮਸਤ ਰਹਿੰਦੇ, ਉਹ ਆਪਣੀ ਪੋਜ਼ੀਟਿਵ ਥਿੰਕਿੰਗ ਨਹੀਂ, ਨਾ ਹੀ ਉਹ ਆਪਣੀ ਸਫਲਤਾ, ਠੀਕ ਹੈ। ਕਿ ਆਪਣੇ ਆਪ ਚੱਲੀ ਜਾਂਦਾ, ਕੋਈ ਨਹੀਂ, ਬਸ ਹੋ ਹੀ ਜਾਣਾ, ਇਹ ਤਾਂ ਕੰਮ ਹੋ ਜਾਣਾ, ਉਹ ਨਹੀਂ ਵਾਹਿਗੁਰੂ ਜੀ ਆਪਣੀ ਪੋਜ਼ੀਟਿਵ ਥਿੰਕਿੰਗ ਹੈ। ਪੋਜ਼ੀਟਿਵ ਥਿੰਕਿੰਗ ਆਪਣੀ ਇਹ ਹੈ ਕਿ ਜੋ ਪ੍ਰੋਬਲਮ ਖੜ੍ਹੀ ਉਹਦਾ ਸਲਿਊਸ਼ਨ, ਉਹ ਆਪਣੀ ਪੋਜ਼ੀਟਿਵ ਥਿੰਕਿੰਗ ਹੈ, ਠੀਕ ਹੈ। ਤਾਂ ਹਰ ਇੱਕ ਇਨਸਾਨ ਲਈ ਇਹ ਸੰਭਵ ਹੈ, ਹਰ ਇੱਕ ਕੰਮ ਸੰਭਵ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵਾਹਿਗੁਰੂ ਜੀ, ਆਪਣੇ ਆਪ ਨੂੰ ਗੁਰਬਾਣੀ ਨਾਲ ਜੋੜੋ। ਜਿੰਨਾ ਤੁਸੀਂ ਆਪਣੇ ਆਪ ਨੂੰ ਗੁਰਬਾਣੀ ਨਾਲ, ਪਰਮਾਤਮਾ ਨਾਲ ਜੋੜੋਗੇ ਨਾ, ਫਿਰ ਦੁਨੀਆਂਦਾਰੀ ਦੇ ਵਿੱਚ ਕੋਈ ਕੰਮ ਅਸੰਭਵ ਨਹੀਂ ਹੈ, ਠੀਕ ਹੈ। ਜੇਕਰ ਤੁਸੀਂ ਗੁਰਬਾਣੀ ਨਾਲ ਆਪਣੇ ਆਪ ਨੂੰ ਜੋੜੋਗੇ ਨਾ, ਤਾਂ ਹੋ ਸਕਦਾ ਤੁਹਾਡਾ ਮਾਇੰਡ ਜਿਹੜਾ ਕਿਸੇ ਕੰਮ ਨੂੰ ਲੈ ਕੇ ਕਹੂਗਾ ਕਿ ਇਹ ਕੰਮ ਕੀਤਾ ਜਾਵੇ ਮੇਰੇ ਲਾਈਫ ਦੇ ਵਿੱਚ, ਇਹ ਬਹੁਤ ਸਹੂਲਤਾਂ ਲਿਆ ਸਕਦਾ ਹੈਗਾ, ਪਰ ਉਹ ਕੰਮ ਨਹੀਂ ਹੋਊਗਾ, ਠੀਕ ਹੈ। ਉਹ ਕੰਮ ਤਾਂ ਨਹੀਂ ਹੁੰਦਾ ਕਿਉਂਕਿ ਫਿਰ ਜਿਹੜਾ ਜੇ ਆਪਾਂ ਪਰਮਾਤਮਾ ਨਾਲ ਜੁੜੇ ਰਵਾਂਗੇ ਨਾ, ਫਿਰ ਪਰਮਾਤਮਾ ਆਪਾਂ ਨੂੰ ਉਹਦੇ ਤੋਂ ਮੋੜਦਾ ਹੈ, ਕਿਉਂਕਿ ਹੋ ਸਕਦਾ ਇਨ ਫਿਊਚਰ ਉਹ ਕੰਮ ਤੁਹਾਡੇ ਲਈ ਜਿਹੜਾ ਦੁੱਖ ਕੋਈ ਲੈ ਕੇ ਆਊਗਾ, ਠੀਕ ਹੈ। ਤਾਂ ਕਰਕੇ ਵਾਹਿਗੁਰੂ ਜੀ ਆਪਣੇ ਆਪ ਨੂੰ ਗੁਰਬਾਣੀ ਨਾਲ ਜੋੜੋ। ਸਵੇਰੇ ਉੱਠਦਿਆਂ ਸਾਰ ਪਰਮਾਤਮਾ ਵਾਹਿਗੁਰੂ ਦਾ ਨਾਮ ਲਓ, ਪ੍ਰੇਅਰ ਕਰੋ ਉਹਦੇ ਅੱਗੇ, ਠੀਕ ਹੈ, ਆਪਣੀ ਸਫਲਤਾ ਲਈ ਪ੍ਰੇਅਰ ਕਰੋ। ਉਸ ਤੋਂ ਬਾਅਦ ਜਿਹੜੇ ਵਾਕ ਮੈਂ ਤੁਹਾਨੂੰ ਪਹਿਲਾਂ ਕਹੇ ਸੀ ਕਿ ਮੈਂ ਬਹੁਤ ਚੰਗਾ ਇਨਸਾਨ ਹਾਂ, ਮੈਂ ਕਰ ਸਕਦਾ, ਮੈਂ ਹਰ ਇੱਕ ਜਿਹੜੀ ਪ੍ਰੋਬਲਮ ਆ ਸੋਲਵ ਕਰ ਸਕਦਾ ਗਾ, ਠੀਕ ਹੈ, ਉਹ ਵਾਕ ਤੁਸੀਂ ਬਾਅਦ ਵਿੱਚ ਕਹਿਣੇ ਆ, ਪਹਿਲਾਂ ਪਰਮਾਤਮਾ ਦਾ ਨਾਮ ਲੈਣਾ।
ਵਾਹਿਗੁਰੂ ਜੀ, ਜੇਕਰ ਆਪਾਂ ਪਰਮਾਤਮਾ ਦਾ ਨਾਮ ਲੈ ਕੇ ਚੱਲ ਪਏ ਨਾ, ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਹੋ ਜਾਣੀਆਂ ਆਪਣੀਆਂ, ਠੀਕ ਹੈ। ਤਾਂ ਇਸ ਕਰਕੇ ਗੁਰੂ ਮਹਾਰਾਜ ਦਾ ਨਾਮ ਵੀ ਲਓ ਤੇ ਥਿੰਕਿੰਗ ਆਪਣੀ ਪੋਜ਼ੀਟਿਵ ਰੱਖੋ, ਠੀਕ ਹੈ। ਜੇ ਆਪਾਂ ਮੰਨ ਲਓ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਦੁਨਿਆਵੀ ਪਦਾਰਥਾਂ ਨੂੰ ਲੈ ਕੇ, ਆਪਣਾ ਉਹ ਗੱਡੀ ਕਾਰਾਂ ਜੋ ਆਪਾਂ ਮੰਗਦੇ ਹਾਂ ਹੈ ਨਾ, ਉਹ ਆਪਾਂ ਨੂੰ ਨਹੀਂ ਮਿਲੀਆਂ ਗੀਆਂ, ਕੋਠੀਆਂ ਕਾਰਾਂ ਜੋ ਮੰਗਦੇ ਹਾਂ, ਤਾਂ ਵਾਹਿਗੁਰੂ ਜੀ ਕਿਤੇ ਨਾ ਕਿਤੇ ਪਰਮਾਤਮਾ ਆਪਣੇ ਲਈ ਚੰਗਾ ਸੋਚ ਰਿਹਾ ਹੈ ਨਾ, ਕੁਛ ਉਹਨੇ ਆਪਣੇ ਲਈ ਚੰਗਾ ਹੀ ਸੋਚਿਆ। ਤਾਂ ਉਹ ਚੀਜ਼ ਦਾ ਨਿਰਾਸ਼ਾ ਨਾ ਦਿਖਾਇਆ ਕਰੋ ਗੁਰੂ ਮਹਾਰਾਜ ਅੱਗੇ। ਜੋ ਆਪਾਂ ਨੂੰ ਹੱਥ ਪੈਰ ਦਿੱਤੇ ਆ, ਤੰਦਰੁਸਤੀ ਦਿੱਤੀ ਹੈ ਵਾਹਿਗੁਰੂ ਜੀ, ਉਹ ਚੀਜ਼ ਦਾ ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਅੱਗੇ ਤੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ। ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੀ ਬਹੁਤ ਜ਼ਰੂਰਤ ਹੈ ਅੱਜ ਕੱਲ੍ਹ ਵੀ ਜਿਵੇਂ ਅੱਜ ਦੇ ਕੱਲ੍ਹ ਦੇ ਟਾਈਮ ਦੇ ਵਿੱਚ ਨਸ਼ੇ ਵੱਧ ਰਹੇ ਹੈ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੋਹ ਪਿਆਰ ਘੱਟ ਰਹੇ ਹੈ, ਤਾਂ ਨਫ਼ਰਤਾਂ ਜਿਹੜੀਆਂ ਵੱਧ ਰਹੀਆਂ ਨੇ, ਤਾਂ ਉਸ ਚੀਜ਼ ਨੂੰ ਲੈ ਕੇ ਵਾਹਿਗੁਰੂ ਜੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜੋ। ਫਿਰ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕਰ ਦੇਣੀ ਹੈ ਤੇ ਸਭ ਕੁਛ ਅੱਗੇ ਜਾ ਕੇ ਸਹੀ ਹੋ ਜਾਣਾ ਗਾ। ਤਾਂ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।